ਅੱਧਾ ਪੰਜਾਬ ਬਾਹਰ ਚਲੇ ਗਿਆ, ਅੱਧਾ ਨਸ਼ਿਆਂ ਨੇ ਡੋਬਤਾ, ਬੱਚਿਆਂ ਨੂੰ ਮੋਬਾਈਲ ਖਾ ਗਿਆ। ਤੇ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਸੀ, ਸੰਤ ਜਰਨੈਲ ਸਿੰਘ ਨੇ ਕੀਤੀ, ਉਹਨਾਂ ਨੂੰ ਵੀ ਸ਼ਹੀਦ ਕਰਾਤਾ। ਜੇ ਉਹ ਮੂਸੇ ਵਾਲੇ ਨੇ ਪੱਗ ਦੀ ਕਿੱਥੋਂ ਤੱਕ, ਉਹ ਵੀ ਗਿਆ। ਦੀਪ ਸਿੱਧੂ ਆਇਆ ਸੀ, ਉਹ ਬੰਦਾ ਰੱਜਿਆ ਪੁੱਜਿਆ ਸੀ। ਅਸੀਂ ਤੇ ਐਵੇਂ ਝੂਠ ਨਹੀਂ ਮਾਰਨਾ, ਸੰਗਤਾਂ ਦੀਆਂ ਜੇਬਾਂ ਵੱਲੇ ਵੇਂਹਦੇ ਰਹਿੰਦੇ ਆ ਵੀ ਕਿੰਨੇ 10 ਦਿੱਤੇ, ਕਿੰਨੇ 100। ਉਹ ਸਿਟੀਜ਼ਨ ਸੀ ਇੰਗਲੈਂਡ ਦਾ, 25-25 ਲੱਖ ਰੁਪਈਆ ਮਹੀਨੇ ਦੀ ਤਨਖਾਹ ਲੈਣ ਵਾਲੇ ਬੰਦੇ, ਜਿਨ੍ਹਾਂ ਨੂੰ ਪੱਗ ਨਾਲ ਪਿਆਰ ਹੋਇਆ ਸ੍ਰੀ ਸਾਹਿਬ ਨਾਲ, ਅੱਜ ਉਹ ਵੀ ਉੱਥੇ ਗਏ ਜਿੱਥੇ ਫਤਿਹਗੜ੍ਹ ਸਾਹਿਬ ਭੋਗ ਪਿਆ। ਆਖੋ ਸਤਨਾਮ। ਕਿਸੇ ਨੇ ਮੁਰਗੇ ਨੂੰ ਪੁੱਛਿਆ ਸੀ, ਕਹਿੰਦੇ ਤੂੰ ਸੋਹਣਾ ਬਹੁਤ ਹੈ, ਪਰ ਤੇਰੀ ਉਮਰ ਬੜੀ ਥੋੜ੍ਹੀ ਓ ਸੋਹਣਿਆ। ਕਹਿੰਦਾ ਗੱਲ ਕੀ? ਕਹਿੰਦੇ ਮੋਰ ਬੜਾ ਸੋਹਣਾ, ਤੋਤਾ ਵੀ ਸੋਹਣਾ, ਚਕੋਰ, ਉਹਨੂੰ ਲੋਕੀ ਘਰੇ ਰੱਖਦੇ ਆ, ਤੇਰੇ ਨਾਲ ਕੀ ਵੈਰ ਹੋਏ? ਤੇਰੀ ਉਮਰ ਬੜੀ ਥੋੜ੍ਹੀ। ਤੇ ਕੁੱਕੜ ਰੋ ਕੇ ਪਤਾ ਕੀ ਕਹਿੰਦਾ? ਕਹਿੰਦਾ ਉਹ ਤਿੰਨੇ ਸਿਆਣੇ ਆ, ਨਾ ਤੇ ਤੋਤਾ ਹੀ ਬੋਲਦਾ ਤੇ ਨਾ ਮੋਰ ਹੀ ਬੋਲਦਾ ਤੇ ਨਾ ਚਕੋਰ। ਕਹਿੰਦੇ ਮੈਨੂੰ ਰੱਬ ਨੇ ਇਦਾਂ ਦਾ ਵਿੱਚ ਨੁਕਸ ਪਾਤਾ ਵੀ ਇਹ ਤੜਕੇ ਸੁੱਤੇ ਹੁੰਦੇ ਤੇ ਮੈਂ ਜਗਾਉਣਾ ਏ। ਇਹ ਫਿਰ ਕਹਿੰਦੇ ਪੁੱਤ ਕੋਈ ਨਹੀਂ, ਰੁਕ ਜਾ, ਦਿਨ ਚੜ੍ਹ ਲੈਣ ਦੇ, ਤੇਰਾ ਇਲਾਜ ਉਦੋਂ ਕਰਾਂ। ਪਤੀਲੇ 'ਚ ਪਾ ਦਿੰਦੇ ਆ। ਸੱਚਾਈ ਹੈ, ਮੁਰਗੇ ਦਾ ਕਸੂਰ ਇੰਨਾ ਕੁ ਵੀ ਲੋਕਾਂ ਨੂੰ ਜਗਾਉਣਾ ਚਾਹੁੰਦਾ, ਪੰਜਾਬ ਨੂੰ ਜਿਹਨੇ ਵੀ ਜਗਾਉਣਾ ਚਾਹਿਆ ਉਹਨੂੰ ਉਹਦੀ ਉਮਰ ਥੋੜ੍ਹੀ ਹੋ ਗਈ।